ਆਮ ਆਦਮੀ ਪਾਰਟੀ 'ਚ ਨਹੀਂ ਖਤਮ ਹੋ ਰਿਹਾ ਸਟਿੰਗ is king ਦਾ ਖੇਡ। ਟਿਕਟ ਨਾ ਮਿਲਣ ਕਾਰਨ ਨਾਰਾਜ਼ ਹੋ ਕੇ ਪਾਰਟੀ ਛੱਡਣ ਵਾਲੇ ਹਰਦੀਪ ਕਿੰਗਰਾ ਨੇ ਕਿਹਾ, ਆਮ ਆਦਮੀ ਪਾਰਟੀ ਦੇ ਭ੍ਰਿਸ਼ਟਾਚਾਰ ਦਾ ਸਟਿੰਗ ਵੀਰਵਾਰ ਨੂੰ ਕਰਾਂਗਾ ਜਾਰੀ। ਛੋਟੇਪੁਰ ਦੇ ਧੜੇ ਦੇ ਕਿੰਗਰਾ ਦੀ ਟਿਕਟ ਹਾਈਕਮਾਨ ਨੇ ਕੱਟੀ ਸੀ।
ਮੈਂ ਕੱਲ ਨੂੰ ਕੁਝ ਕਨਵਰਸੇਸ਼ਨ, ਪੈਸੇ ਕਿਵੇਂ ਲੈਂਦੇ ਸੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸੂਬੇਦਾਰ, ਕੱਲ ਨੂੰ ਪ੍ਰੈਸ ਕਾਨਫਰੰਸ ਮੈਂ ਰਿਲੀਜ਼ ਕਰ ਰਿਹਾ ਕਨਵਰਸੇਸ਼ਨ।
ਕੌਣ ਕੌਣ ਸੀ?
ਛੱਡੋ ਤੁਸੀਂ, ਤੁਸੀਂ ਕੱਲ ਵੇਖ ਲਿਓ, ਕੱਲ ਵੇਖ ਵੇਟ। ਤੁਸੀਂ ਜੋਤਿਸ਼ ਕਿਉਂ ਲਾਉਂਦੇ ਰਹਿੰਦੇ ਜੀ ਮੀਡੀਆ ਸਾਰਾ?
ਨਹੀਂ, ਮੈਂ ਕਹਿ ਰਿਹਾ ਮੀਡੀਆ ਨਹੀਂ, ਤੁਹਾਡੇ ਕੋਲ ਇੱਕ ਮੀਡੀਆ ਦਾ ਪਲੇਟਫਾਰਮ, ਕੱਲ ਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਹੈ?
ਤੁਸੀਂ ਫੈਕਟਾਂ ਦੀ ਗੱਲ ਕਰੋ। ਹੈ
ਇੱਥੇ ਹੀ ਕਰੋ, ਇੱਥੇ ਹੀ ਲਾਈਵ ਕਰ ਦਿੰਦੇ ਆ।
ਕਿਉਂ, ਕੀ ਗੱਲ? ਮੈਂ ਇੱਕ ਬੰਦੇ ਨੂੰ ਥੋੜੀ ਦੱਸ ਦੇਣਾ, ਮੇਰੀ ਆਵਾਜ਼ ਤਾਂ ਲੱਖਾਂ ਬੰਦਿਆਂ ਤੱਕ ਜਾਣੀ ਹੈ।
ਕਨਵੀਨਰਸ਼ਿਪ ਖੋਹਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸੁੱਚਾ ਸਿੰਘ ਛੋਟੇਪੁਰ ਤੋਂ ਕਾਇਮ ਕੀਤਾ ਰਾਬਤਾ। ਛੋਟੇਪੁਰ ਨੇ ਕਿਹਾ, ਪਾਰਟੀ ਦੇ ਪੰਜਾਬ ਇੰਚਾਰਜ ਸੰਜੇ ਸਿੰਘ ਨੇ ਰੇੜਕਾ ਸੁਲਝਾਉਣ ਲਈ ਕੀਤੀ ਮੁਲਾਕਾਤ। ਟਿਕਟਾਂ ਦਿਵਾਉਣ ਬਦਲੇ ਕਥਿਤ ਸਟਿੰਗ 'ਚ ਫਸੇ ਸੁੱਚਾ ਸਿੰਘ ਛੋਟੇਪੁਰ ਨੂੰ ਕਨਵੀਨਰ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ।
ਆਏ ਸੀ, ਕਹਿੰਦੇ ਸੀ ਜੀ ਕਿਸ ਤਰ੍ਹਾਂ ਮੁੱਕ ਸਕਦੀ ਹੈ? ਮੈਂ ਨਹੀਂ, ਸੌਰੀ, ਤੁਸਾਂ ਵੱਲੋਂ ਮੇਰਾ ਭੋਗ ਪੈ ਗਿਆ ਹੋਇਆ ਸੀ, ਹੁਣ ਤੁਸੀਂ ਮਰੇ ਬੰਦੇ ਨੂੰ ਪੁੱਛਣ ਆਏ ਹੋ ਭਈ ਸਾਨੂੰ ਦੱਸ ਵੀ ਸਾਡੇ ਨਾਲ ਚੱਲਣਾ ਕਿ ਨਹੀਂ ਹੈ। ਤੁਹਾਡੇ ਕਾਗਜ਼ਾਂ 'ਚ ਮੈਂ ਮੁੱਕ ਚੁੱਕਾ ਹਾਂ, ਲੋਕਾਂ ਮੈਨੂੰ ਰਿਹੈਬਿਲਿਟੇਟ ਕੀਤਾ। ਮੈਂ ਜਿਹੜਾ ਵੀ ਫੈਸਲਾ ਕਰਨਾ ਲੋਕਾਂ ਨੂੰ ਪੁੱਛ ਕੇ ਕਰਨਾ। ਤੁਹਾਡੇ ਨਾਲ ਮੇਰਾ ਮੋਰਲੀ ਕੋਈ ਸੰਬੰਧ ਨਹੀਂ, ਟੈਕਨੀਕਲੀ ਹੈਗਾ। ਟੈਕਨੀਕਲੀ ਵੀ ਜਿੱਦਾਂ ਮਰਜ਼ੀ ਛੁੱਟੀ ਕਰ ਦਿਓ।
ਪੰਜਾਬ ਨੂੰ ਪੰਜਾਬੀ ਹੀ ਚਲਾਉਣਗੇ। ਆਮ ਆਦਮੀ ਪਾਰਟੀ ਨੂੰ ਨਵਜੋਤ ਕੌਰ ਸਿੱਧੂ ਨੇ ਲਿਆ ਨਿਸ਼ਾਨੇ ਤੇ। ਕਿਹਾ, ਪੰਜਾਬ ਲੀਡਰਸ਼ਿਪ ਨੂੰ ਮਜ਼ਬੂਤ ਕਰਨ, ਨਾ ਕਿ ਦਿੱਲੀ ਤੋਂ ਪੰਜਾਬ ਦੀ ਸਰਕਾਰ ਚਲਾਏ ਜਾਣ ਦੀਆਂ ਕੋਸ਼ਿਸ਼ਾਂ ਹੋਣ। ਨਵਜੋਤ ਕੌਰ ਸਿੱਧੂ ਨੇ ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਆਧਾਰ ਬਣਨ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਠਹਿਰਾਇਆ ਜ਼ਿੰਮੇਵਾਰ। ਕਿਹਾ, ਜੇ ਕੈਪਟਨ ਹੱਥ ਨਾ ਹੋਵੇ ਕਮਾਨ ਤਾਂ ਕਾਂਗਰਸ ਵਿੱਚ ਜਾਣ ਦਾ ਬਦਲ ਵੀ ਸਾਡੇ ਲਈ ਖੁੱਲ੍ਹਾ।
ਪੰਜਾਬ ਦੀ ਇੰਨੇ ਲੋਕ ਮਿਹਨਤ ਕਰ ਰਹੇ, 3 ਸਾਲ ਤੋਂ ਲੋਕ ਲੱਗੇ ਹੋਏ ਹੈ, ਤੇ ਪੰਜਾਬ ਦੀ ਕਿਉਂ ਨਹੀਂ ਕਮੇਟੀ ਬਣਾ ਸਕੇ? 10 ਮੈਂਬਰ, 20 ਮੈਂਬਰ ਕਮੇਟੀ ਬਣੇ। ਜੇ ਉਹ ਇਸ ਗੱਲ ਲਈ ਤਿਆਰ ਹੈ ਕਿ ਉਹਨਾਂ ਦੇ ਚੰਗੇ ਲੀਡਰਸ ਅੱਗੇ ਆ ਕੇ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਨ, ਯੈਸ, ਅਸੀਂ ਕਾਂਗਰਸ ਦਾ ਹਿੱਸਾ ਵੀ ਬਣ ਸਕਦੇ ਹਾਂ।
ਚੋਣਾਂ ਤੋਂ 5 ਮਹੀਨੇ ਪਹਿਲਾਂ ਡਰੱਗਸ ਤੇ ਜਾਗੀ ਕਾਂਗਰਸ। 1 ਅਕਤੂਬਰ ਤੋਂ ਨਸ਼ਿਆਂ ਖਿਲਾਫ ਸੂਬੇ 'ਚ ਚਲਾਈ ਜਾਵੇਗੀ ਮੁਹਿੰਮ। ਅਕਾਲੀ ਵਿਧਾਇਕਾਂ, ਖਾਸ ਕਰ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਦੇ ਹਲਕੇ 'ਚ ਰਹੇਗਾ ਫੋਕਸ। ਲੁਧਿਆਣਾ ਤੋਂ ਕਾਂਗਰਸ ਸਾਂਸਦ ਰਵਨੀਤ ਬਿੱਟੂ ਨੂੰ ਸੌਂਪੀ ਗਈ ਕਮਾਨ।
40 ਤੋਂ 45 ਕਨਸਟੀਚੁਐਂਸੀਆਂ ਜਿਹੜੀਆਂ ਖਾਸ ਤੌਰ ਤੇ ਵਿਕਰਮਜੀਤ ਸਿੰਘ ਮਜੀਠੀਆ, ਜਿਹੜੇ ਸਰਗਨਾ ਹਮੇਸ਼ਾ ਹੀ ਇਸ ਗੱਲ ਚਰਚਾ 'ਚ ਰਹੇ ਨੇ, ਚਾਹੇ ਉਹਨਾਂ ਦੇ ਐਸਜੀਪੀਸੀ ਮੈਂਬਰ ਨੇ, ਜਿਨ੍ਹਾਂ ਦੇ ਕਦੇ ਨਾ ਕਦੇ ਇਲੈਕਸ਼ਨ ਵੇਲੇ ਵੀ ਜਿੱਥੋਂ ਬੜੀ ਭਾਰੀ ਮਾਤਰਾ 'ਚ ਅਫੀਮ ਲੱਭਣ ਦੀ ਗੱਲ ਕੀਤੀ ਸੀ, ਇਹੋ ਜਿਹੇ ਨਸ਼ੇ ਲੱਭਣ ਦੀ ਉਹ ਸਾਰੇ ਅਸੀਂ ਲਿਸਟ ਆ ਜਿਹੜੀ ਅਲੱਗ ਉਹ ਤਿਆਰ ਕਰ ਰਹੇ ਹਾਂ।
ਪੰਜਾਬ ਯੂਨੀਵਰਸਿਟੀ ਵਿਦਿਆਰਥੀ ਚੋਣਾਂ ਦੇ ਸ਼ਡਿਊਲ ਦਾ ਐਲਾਨ। 7 ਸਤੰਬਰ ਨੂੰ ਹੋਵੇਗੀ VOTING, 2 ਸਤੰਬਰ ਨੂੰ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ 3 ਸਤੰਬਰ ਨੂੰ ਉਮੀਦਵਾਰਾਂ ਦੀ ਫਾਈਨਲ ਸੂਚੀ ਹੋਵੇਗੀ ਜਾਰੀ। ਸੁਰੱਖਿਆ ਪ੍ਰਬੰਧ ਸਖਤ। ਚੰਡੀਗੜ੍ਹ ਪੁਲਿਸ ਤੇ ਯੂਨੀਵਰਸਿਟੀ ਦੇ 700 ਸੁਰੱਖਿਆ ਮੁਲਾਜ਼ਮ ਕਿਸੇ ਵੀ ਗੜਬੜੀ ਤੋਂ ਨਜਿੱਠਣ ਲਈ ਰਹਿਣਗੇ ਤਾਇਨਾਤ।